ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੱਲ ਕਰਨਾ ਚਾਹਉਨਾ ਪਰਲ ਕੰਪਨੀ ਬਾਰੇ ਤੁਸੀਂ ਸਾਰੇ ਜਾਣਦੇ ਹੋਵੋਗੇ ਪਰਲ ਕੰਪਨੀ ਜਿਹਦੇ ਨਾਂ ਤੇ ਪਰਲ ਵਰਲਡ ਕਬੱਡੀ ਕੱਪ ਹੁੰਦਾ ਸੀਗਾ ਉਸੇ ਕੰਪਨੀ ਬਾਰੇ ਉਸ ਕੰਪਨੀ ਦੇ ਵਿੱਚ ਪੰਜਾਬ ਦੇ ਘੱਟੋ ਘੱਟ ਘੱਟੋ ਘੱਟ 10 ਲੱਖ ਪਰਿਵਾਰਾਂ ਦਾ ਪੈਸਾ ਲੱਗਿਆ ਜੇ ਪੂਰੇ ਦੇਸ਼ ਦੀ ਗੱਲ ਕਰੀਏ 5 ਕਰੋੜ 85 ਲੱਖ ਇਨਵੈਸਟਰਸ ਕੰਪਨੀ ਚ ਨੇ ਜਿਨ੍ਹਾਂ ਨੇ ਆਪਣੇ ਖੂਨ ਪਸੀਨੇ ਦੀ ਕਮਾਈ ਦੇ ਵਿੱਚ ਲਾਈ ਆ। ਜੋ ਤੁਸੀਂ ਵੀਡੀਓ ਦੇਖ ਰਹੇ ਹੋ ਜੇ ਤੁਹਾਡੇ ਨਹੀਂ ਤਾਂ ਤੁਹਾਡੇ ਆਂਡ ਗਵਾਨ ਤੁਹਾਡੇ ਰਿਸ਼ਤੇਦਾਰਾਂ ਦੇ ਪੈਸੇ ਉਹਦੇ ਵਿੱਚ ਜ਼ਰੂਰ ਲੱਗੇ ਹੋਣਗੇ। ਹੁਣ ਉਸ ਕੰਪਨੀ ਦਾ ਪੈਸਾ ਵਾਪਸ ਕਿਉਂ ਨਹੀਂ ਮਿਲ ਰਿਹਾ ਮੈਂ ਤੁਹਾਨੂੰ ਦੱਸਣਾ ਚਾਹੁੰਨਾ 2 ਫਰਵਰੀ 2016 ਨੂੰ ਸੁਪਰੀਮ ਕੋਰਟ ਨੇ ਕੰਪਨੀ ਨੂੰ ਉੱਕਾ ਬੰਦ ਕਰਕੇ ਉਹਦੀ ਜਿਹੜੀ ਮੈਨੇਜਮੈਂਟ ਸੀ ਉਹਨੂੰ ਜੇਲ੍ਹ ਚ ਭੇਜ ਕੇ ਸਰਕਾਰ ਦੇ ਹਵਾਲੇ ਕਰ ਦਿੱਤੇ। ਔਰ ਨਾਲ ਦੀ ਨਾਲ ਹੁਕਮ ਦਿੱਤਾ ਕਿ ਪਰਲ ਕੰਪਨੀ ਦੀਆਂ ਪ੍ਰਾਪਰਟੀਆਂ ਵੇਚ ਕੇ ਲੋਕਾਂ ਨੂੰ ਪੈਸੇ ਦਿੱਤੇ ਜਾਣ। ਪਰ 2016 ਤੋਂ ਲੈ ਕੇ ਅੱਜ 2024 ਆ। ਇਹ ਸਰਕਾਰ ਲੋਕਾਂ ਨੂੰ ਪੈਸੇ ਨਹੀਂ ਦੇ ਸਕੇ। ਅਰਬਾਂ ਖਰਗਵਾਰਾਂ ਪਏ ਦੀ ਪ੍ਰਾਪਰਟੀ ਆ ਪਰਲ ਕੰਪਨੀ ਦੀ। ਜੇ ਮੈਂ ਗੱਲ ਕਰਾਂ 50 ਹਜ਼ਾਰ ਕਰੋੜ ਰੁਪਇਆ ਦੇਣਾ ਪਰਲ ਕੰਪਨੀ ਨੇ ਲੋਕਾਂ ਦਾ। ਪਰ ਜੇ ਉਹਦੀ ਪ੍ਰਾਪਰਟੀ ਦੀ ਗੱਲ ਕਰੀਏ ਪੌਣੇ 2 ਲੱਖ ਕਰੋੜ ਦੇ ਲਗਭਗ ਉਸ ਕੰਪਨੀ ਦੀ ਪ੍ਰਾਪਰਟੀ ਆ। ਤੇ ਕਿਉਂ ਨਹੀਂ ਦੇ ਰਹੇ? ਉਹਦਾ ਵੱਡਾ ਕਾਰਨ ਇਹ ਆ ਜਿੰਨਾ ਲੋਕਾਂ ਦੇ ਵਿੱਚ ਪੈਸਾ ਲੱਗਿਆ ਉਹ ਲੋਕ ਭੁੱਲ ਚੁੱਕੇ ਆ ਉਹ ਉਹ ਯਾਦ ਨਹੀਂ ਕਰਦੇ ਉਹ ਪੈਸਾ ਮੰਗਦੇ ਨਹੀਂ ਹੈਗੇ ਜਦ ਵੱਧ ਤੋਂ ਵੱਧ ਉਹ ਕਹਿੰਦੇ ਆ ਉਹਦੇ ਏਜੰਟ ਨੂੰ ਕਿ ਸਾਡੇ ਉਹ ਜਿਹੜੇ ਪੈਸੇ ਲਵਾਏ ਸੀ ਉਹ ਕਦੋਂ ਮਿਲਣਗੇ ਏਜੰਟ ਕਹਿੰਦਾ ਜੀ ਹਜੇ ਟਾਈਮ ਲੱਗੂ ਅਜੇ ਇਹ ਆ ਬਾ ਉਹ ਵੀ ਆਪਦਾ ਖੜਾ ਫੜਾ ਰਿਹਾ ਦੇਖੋ ਦੋਨੇ ਗਲਤ ਨਹੀਂ ਹੈਗੇ ਦੋਨੇ ਸਹੀ ਨਹੀਂ ਪਰ ਗੱਲ ਇਹ ਆ ਕਿ ਸਮੇਂ ਦੀਆਂ ਸਰਕਾਰਾਂ ਕੀ ਕਰਦੀਆਂ ਨੇ ਜਿਹਨੂੰ ਸੁਪਰੀਮ ਕੋਰਟ ਨੇ ਅਥਾਰਟੀ ਦੇ ਦਿੱਤੀ ਸਰਕਾਰ ਨੇ ਹਵਾਲੇ ਕੰਪਨੀ ਕਰਤੀ ਕਿ ਇਹਦੀਆਂ ਪ੍ਰਾਪਰਟੀਆਂ ਵੇਚ ਕੇ ਲੋਕਾਂ ਨੂੰ ਪੈਸੇ ਮੋੜੂ ਉਹ ਕਿਉਂ ਨਹੀਂ ਮੋੜ ਰਹੀ ਉਹਦਾ ਵੱਡਾ ਰੀਤ ਨਾ ਕਿ ਨਿਵੇਸ਼ਕ ਆਪਣੀ ਆਵਾਜ਼ ਨਹੀਂ ਉਠਾ ਰਹੇ ਆ ਇਸ ਲੜਾ ਇਸ ਲੜਾਈ ਨੂੰ ਅਸੀਂ 2015 ਤੋਂ ਲੜ ਰਹੇ ਹਾਂ ਜਦੋਂ ਕਿ ਉਸ ਵੇਲੇ ਨਿਰਮਲ ਸਿੰਘ ਪੰਗੂ ਜਿਹੜਾ ਇਸ ਕੰਪਨੀ ਦਾ ਮਾਲਕ ਆ ਉਹ ਜੇਲ੍ਹ ਤੋਂ ਬਾਹਰੇ ਸੀ ਅਸੀਂ ਉਹਦੇ ਖਿਲਾਫ ਕਰਨੇ ਮੁਜ਼ਾਰੇ ਕੀਤੇ ਉਸ ਤੋਂ ਬਾਅਦ ਲੋਡਾ ਕਮੇਟੀ ਬਣੀ ਜਦੋਂ ਸਰਕਾਰ ਦੇ ਹਵਾਲੇ ਕੀਤੀ ਇਹ ਸੁਪਰੀਮ ਕੋਰਟ ਨੇ ਤੋ ਉਸ ਤੋਂ ਲੈ ਕੇ ਅੱਜ ਤੱਕ ਅਸੀਂ ਅੰਦੋਲਨ ਜਿੰਨਾ ਕੁ ਸਟਰਗਲ ਸਾਥੂ ਹੁੰਦੀ ਆ ਉਹ ਕਰਦੇ ਆ ਰਹੇ ਹਾਂ ਪਰ ਵੱਡਾ ਹਿੱਸਾ ਨਿਵੇਸ਼ਕਾਂ ਦਾ ਇਸ ਲੜਾਈ ਦੇ ਵਿੱਚ ਭਾਗ ਨਹੀਂ ਲੈ ਰਿਹਾ ਹੁਣ ਲੋਕ ਸਭਾ ਚੋਣਾਂ ਨੇ ਮੈਂ ਸਾਰੇ ਦਿਨੇ ਪੀੜਤ ਨੇ ਖਾਸ ਕਰ ਪੰਜਾਬ ਦਾ 10 ਲੱਖ ਪਰਿਵਾਰ ਹੈ ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ ਜੇ ਉਹਨਾਂ ਦਾ ਇੱਕ ਇੱਕ ਜੀ ਸਿਰਫ ਇੱਕ ਇੱਕ ਜੀ ਇੱਕ ਦਿਨ 6 ਅਪ੍ਰੈਲ ਨੂੰ ਦਿਨ ਸਨੀਵਾਰ ਨੂੰ ਲੁਧਿਆਣਾੇ ਪਹੁੰਚੇ ਲੋ ਵਿਹਾਨੇ ਪਰਲ ਪਿੰਡ ਦਾ ਇੱਕ ਇਕੱਠ ਰੱਖਿਆ 6 April ਦਿਨ ਸ਼ਨੀਵਾਰ ਜਗ੍ਹਾ ਹੈਗੀ ਆ ਗਿੱਲ ਰੋਡ ਤਾੜਾ ਮੰਡੀ ਅਰੋੜਾ ਪੈਲਸ ਦੇ ਕੋਲੇ ਮੈਂ ਅਪੀਲ ਕਰਦਾ ਬੇਨਤੀ ਕਰਦਾ ਜਿੰਨਾ ਲੋਕਾਂ ਦੇ ਪੈਸੇ ਆ ਉਹ ਜ਼ਰੂਰ ਪਹੁੰਚੋ ਜੇ ਆਪਾਂ ਆਵਾਜ਼ ਬੁਲੰਦ ਕਰਾਂਗੇ ਜੇ ਅੱਜ ਆਪਾਂ ਇਕੱਠੇ ਹੋ ਕੇ ਆਪਣੀ ਏਕਤਾ ਦਿਖਾਵਾਂਗੇ ਤਾਂ ਇਹ ਸਰਕਾਰਾਂ ਨੂੰ ਮਜਬੂਰਨ ਕੁਝ ਬੋਲਣਾ ਪਊਗਾ ਨਹੀਂ ਹੁਣ 5 ਸਾਲ ਲਈ ਕੇਂਦਰ ਸਰਕਾਰ ਬਣ ਜੂਗੀ ਤੇ 3 ਸਾਲ ਲਈ ਪੰਜਾਬ ਸਰਕਾਰ ਪੈਣੀ ਆਪਾਂ ਚੂੜੀ ਬੈਠੇ ਆ ਤਾਂ ਕਿਸੇ ਨੇ ਆਪਾਂ ਨੂੰ ਸੁਣਨਾ ਨਹੀਂ ਤੇ ਚਾਹੇ ਆਪਾਂ ਜੰਤਰ ਮਤਰ ਧਰਨਾ ਲਾਈਏ ਚਾਹੇ ਇਹਨਾਂ ਦੀਆਂ ਕੋਠੀਆਂ ਮੂਹਰੇ ਕਾਏ ਰੋਡ ਜਮ ਕਰੀਏ ਤਾਂ ਉਹਦੇ ਲਈ ਮੈਂ ਬੇਨਤੀ ਆ ਹੁਣ ਸੁਨਹਿਰੀ ਮੌਕਾ ਅਨੋਖ ਸਭਾ ਇਲੈਕਸ਼ਨ ਆ ਸਾਰੀਆਂ ਪਾਰਟੀਆਂ ਨੂੰ ਵੋਟ ਚਾਹੀਦੀਆਂ ਤੇ ਵੋਟਾਂ ਤੋਂ ਪਹਿਲਾਂ ਆਪਾਂ ਇੱਕ ਇੱਕ ਤੱਕ ਖਾਉਣੀ ਆ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਜਿਨ੍ਹਾਂ ਕੋਲ ਇਹ ਵੀਡੀਓ ਜਾ ਰਹੀ ਹੈ ਉਹ ਸਾਰੇ ਦੇ ਸਾਰੇ ਸ਼ੇਅਰ ਕਰਕੇ ਨਵੇਸ਼ਕਾਂ ਤੱਕ ਪਹੁੰਚਾਉਂਗੇ ਕਿਉਂਕਿ 6 April ਦਿਨ ਸ਼ਨੀਵਾਰ ਨੂੰ ਆਪਾਂ ਲੁਧਿਆਣੇ ਇਕੱਠੇ ਹੋਣਾ ਗਿੱਲ ਰੋਡ ਤੇ ਦਾਣਾ ਮੰਡੀ ਨੇੜੇ ਅਰੋੜਾ ਪੈਲੱਸ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ